ਪੁਲਿਸ ਸਟੇਸ਼ਨ ਬਹਿਰਾਮਪੁਰ ਤੋਂ ਦੇ ਨਜ਼ਦੀਕ ਦਮਾਤਰ 150 ਮੀਟਰ ਦੂਰੀ ਤੇ ਤੋਂ ਦੋ ਹਾਰਵੈਸਟ ਸਟੋਰਾਂ ਦੀਆਂ ਕੰਧਾਂ ਪਾੜ ਕੇ ਚੋਰਾਂ ਵੱਲੋਂ ਲੱਖਾਂ ਰੁਪਏ ਦੀ ਦਾ ਸਾਮਾਨ ਚੋਰੀ ਕਰ ਲਿਆ ਗਿਆ ਜਾਣਕਾਰੀ ਦਿੰਦੇ ਹੋਏ ਬਲਬੀਰ ਹਾਰਡਵੇਅਰ ਸਟੋਰ ਅਤੇ ਸੌਂਗੀ ਹਾਰਡਵੇਅਰ ਸਟੋਰ ਦੀਨਾ ਨਗਰ ਰੋਡ ਅੱਡਾ ਬਹਿਰਾਮਪੁਰ ਨੇ ਦੱਸਿਆ ਕਿ ਅਸੀਂ ਰੋਜ਼ਾਨਾ ਦੀ ਤਰ੍ਹਾਂ ਆਪਣੀਆਂ ਦੁਕਾਨਾਂ ਬੰਦ ਕਰਕੇ ਘਰ ਚਲੇ ਸ਼ੇ ਗਏ ਜਦੋਂ ਸਵੇਰੇ ਆ ਕੇ ਦੇਖਿਆ ਤਾਂ ਦੁਕਾਨਾਂ ਦੀ ਪਿਛਲੀ ਸਾਈਡ ਤੋਂ ਚੋਰਾਂ ਵੱਲੋਂ ਦੀਵਾਰ ਪਾਰ ਕੇ ਦੋਨਾਂ ਦੁਕਾਨਾਂ ਤੋਂ ਤਕਰੀਬਨ 1.5 ਲੱਖ ਰੁਪਏ ਦੇ ਕਰੀਬ ਸਾਮਾਨ ਚੋਰੀ ਕਰ ਲਿਆ ਗਿਆ ਇਸ ਸੰਬੰਧੀ ਥਾਣਾ ਬਹਿਰਾਮਪੁਰ ਨੂੰ ਸੂਚਿਤ ਕੀਤਾ ਗਿਆ ਹੈਰਾਨੀ ਦੀ ਗੱਲ ਇਹ ਹੈ ਕਿ ਥਾਣੇ ਦੇ ਕਰੀਬ 150 ਮੀਟਰ ਦੀ ਦੂਰੀ ਤੱਕ ਲੋਕਾਂ ਦਾ ਸਮਾਨ ਸੁਰੱਖਿਤ ਨਹੀਂ ਹੈ ਤੇ ਦੂਰ ਦੀ ਕੱਲ ਗੱਲ ਕੁਝ ਹੋਰ ਹੋਵੇਗੀ ਕੀ ਕਿਹਾ ਦੁਕਾਨ ਮਾਲਕ ਮੁਖਤਿਆਰ ਸਿੰਘ ਨੇ ਆਓ ਸੁਣਾਉਂਦੇ ਆ ਤੁਹਾਨੂੰ ਵੀ ਤੁਸੀਂ ਵੀ ਬਨੇ ਰਹੋ ਪੰਜਾਬ 84 ਲਾਈਵ ਦੇ ਨਾਲ ਪੱਤਰਕਾਰ ਲਕੀਆ ਦੀ ਖਾਸ ਰਿਪੋਰਟ ਗੁਰਦਾਸਪੁਰ ਦਾ ਦੁਕਾਨ ਦਾ ਮਾਲਕ ਮੈਂ ਹੀ ਰਾਤ ਤਕਰੀਬਨ 8:30 ਵਜੇ ਦੁਕਾਨਾਂ ਬੰਦ ਕਰਕੇ ਗਏ ਹਾਂ ਤੇ ਸਵੇਰੇ ਜਿੰਨੂ ਅਹੀਂ ਆਏ ਆਗੇ ਦੁਕਾਨ ਖੁੱਲੀ ਆ 9 ਵਜੇ ਤੇ ਥੱਲੇ ਏਦਾ ਮਤਲਬ ਪਿੱਛੋਂ ਉਹਨਾਂ ਨੇ ਦੁਕਾਨ ਪਾੜੀ ਆ ਤੇ ਤਕਰੀਬਨ ਉਤੋਂ ਦੁਕਾਨ ਥੱਲਿਓਂ ਦੀ ਨੰਗ ਕੇ ਉੱਪਰ ਲਿਆ ਕੋਨਸਨ ਚ ਆ ਗਏ ਉਹਨਾਂ ਨੇ ਤੇ ਕੋਈ ਲੱਖ ਰੁਪਏ ਦਾ ਮਾਲ ਜਿਹੜਾ ਉਹ ਲੈ ਗਏ ਕੱਢ ਕੇ ਜਿਹੜਾ ਪਤਲ ਪੁਤਲ ਦਾ ਸੀ ਜਾਂ ਸਕੀਲ ਦਾ ਸੀ ਉਹ ਲੈ ਕੇ ਕੱਢ ਗਏ ਪੁਲਿਸ ਰਿਪੋਰਟ ਕੀਤੀ ਪੁਲਿਸ ਰਿਪੋਰਟ ਉਹ ਸਵੇਰੇ ਅਹੀਂ ਗਏ ਹੀ ਥਾਣੇ ਕਿ ਉਹ ਥਾਣੇ ਵਾਲੇ ਮੌਕਾ ਦੇਖ ਕੇ ਆ ਗਏ ਉਹ ਲੈ ਕੇ ਲੱਗਿਆ ਜੀ ਰਿਪੋਰਟ ਲਿਖ ਕੇ ਚਲ ਗਏ ਸੀ ਤੇ ਕਹਿੰਦੇ ਵੀ ਦੇਖਦੇ ਆਂ ਅਸੀਂ ਪਤਾ ਨਹੀਂ ਹੁਣ ਕੀ ਕਰਦੇ ਆਂ ਪਰ ਸੈਕਸ਼ਨ ਦਾ ਕੋਈ ਮਨਜ਼ਰ ਨਹੀਂ ਅਸੀਂ ਦੇਖੋ ਕਹਿੰਦੇ ਜਣਾ ਚੋਰਾਂ ਨੂੰ ਨੱਥ ਪਾਓ ਜਿੰਨੇ ਵੀ ਇਹ ਹੈਗੇ ਨੇ ਮੈਨ ਅਸ਼ੀਨ ਉਸ ਵਾਲੇ ਬੰਦੇ ਲੱਗਦੇ ਆ ਲੱਗਦੇ ਜੋ ਵੀ ਹੈਗਾ ਇਹਨਾਂ ਦਾ ਜਿਵੇਂ ਕਿ ਤੁਹਾਡਾ 200 ਮੀਟਰ ਦੀ ਦੂਰੀ ਤੇ ਥਾਣੇ ਤੋਂ ਕੋਈ ਪੁਲਿਸ ਦੀ ਅੰਗੈਲੀ ਸਮਝਦੇ ਦੇ ਕੋ ਉਹਨਾਂ ਨੂੰ ਵੀ ਚਾਹੀਦਾ ਜੀ ਰਾਤ ਨੂੰ ਥੋੜੀ ਪ੍ਰੋਬਲਮ ਕਲਮ ਕਰਨ ਤੇ ਆਪੇ ਪਤਾ ਲੱਗਦਾ ਹੁਣ ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਹੈ ਉਹਨਾਂ ਨੂੰ ਨੱਥ ਪਾਣੀ ਬਾਕੀ ਇਹ ਆ ਵੀ ਇਹਨਾਂ ਨੂੰ ਕੰਟਰੋਲ ਤੇ ਹੋਣਾ ਚਾਹੀਦਾ ਉਹਨਾਂ ਤੇ ਫੇਰ ਹੀ ਗੱਲ ਬਣਨੀ ਹੈ ਜੇ ਤੁਹਾਡਾ ਇਨਸਾਨ ਹੋਇਆ ਅਸੀਂ ਦੇ ਕਹਿੰਦੇ ਕੱਲ੍ਹ ਨੂੰ ਹੋਰ ਕਿਸਾਨ ਚੜਨਾ ਹੋਏ